ਸਾਡਾ ਸੂਬਾ ਨੰਬਰ 1 ਸੀ ਤੇ ਨੰਬਰ 1 ਬਣੂ ਮੈਨੂੰ ਨੈਕਸਟ ਇਲੈਕਸ਼ਨ ਦੀ ਫਿਕਰ ਨਹੀਂ ਮੈਨੂੰ ਨੈਕਸਟ ਜਨਰੇਸ਼ਨ ਦੀ ਫਿਕਰ ਹੈ ਆ ਬੈਠੀਏ ਮੇਰੇ ਮੂਰੇ ਨੈਕਸਟ ਪੰਜਾਬ ਦੇ ਮੁੰਡੇ ਕੁੜੀਆਂ ਨੌਕਰੀਆਂ ਮੰਗਣ ਵਾਲੇ ਨਾ ਬਣਨ ਨੌਕਰੀਆਂ ਵੰਡਣ ਵਾਲੇ ਬਣਨ ਵੰਡੋ ਉਹ ਸਾਡੇ ਤਾਂ ਤਿਹਾਰਾਂ ਜਿੱਕ ਦੂਜਿਆਂ ਦੇ ਇਸਤਾਂ ਦੇ ਦੇਵਤਿਆਂ ਦੇ ਨਾਮ ਨੇ ਸਾਨੂੰ ਕਿਵੇਂ ਵੱਖ ਕਰ ਲੋਗੇ ਕਿ ਆਹ ਤਿਹਾਰੇ ਦਾ ਤਿਹਾਰੇ ਦਾ ਸਤਿ ਸ਼੍ਰੀ ਅਕਾਲ D5 ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ ਦੇਸ਼ ਭਰ ਦੇ ਵਿੱਚ ਗਣਤੰਤਰ ਦਿਵਸ ਧੂਮ ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ ਵੱਖ-ਵੱਖ ਥਾਵਾਂ ਦੇ ਉੱਤੇ ਸਮਾਗਮ ਕੀਤੇ ਜਾ ਰਹੇ ਨੇ ਤੇ ਅੱਜ ਖਾਸ ਤੌਰ ਦੇ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਲੁਧਿਆਣਾ ਦੇ ਵਿੱਚ ਕੌਮੀ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਗਈ ਹੈ ਤੇ ਇਸ ਮੌਕੇ ਤੇ ਉਹਨਾਂ ਨੇ ਆਪਣਾ ਸੰਬੋਧਨ ਵੀ ਕੀਤਾ ਹੈ ਆਪਣੀ ਸਰਕਾਰ ਦੀਆਂ ਪ੍ਰਾਪਤੀਆਂ ਵੀ ਗਿਣਵਾਈਆਂ ਨੇ ਤੇ ਨਾਲ ਹੀ ਉਹਨਾਂ ਨੇ ਉਹਨਾਂ ਝਾਕੀਆਂ ਦਾ ਜ਼ਿਕਰ ਵੀ ਕੀਤਾ ਜਿਹੜੀਆਂ ਝਾਕੀਆਂ ਨੂੰ ਕੇਂਦਰ ਸਰਕਾਰ ਨੇ ਰੱਦ ਕਰ ਦਿੱਤਾ ਸੀ ਰਿਜੈਕਟ ਕਰ ਦਿੱਤਾ ਸੀ ਤੇ ਉਹੀ ਝਾਕੀਆਂ ਲੁਧਿਆਣਾ ਦੇ ਵਿੱਚ ਵੀ ਦਿਖਾਈਆਂ ਗਈਆਂ ਨੇ ਸਿੱਖਣ ਚ ਕੀ ਹਰ ਜਾ ਬਈ ਅਮੈਂ ਕਿ ਜਿੱਥੋਂ ਮਰਜੀ ਸਿੱਖ ਲੋ। ਭ੍ਰਿਸ਼ਟਾਚਾਰ ਦੇ ਖਿਲਾਫ ਫੋਨ ਨੰਬਰ ਜਾਰੀ ਕੀਤੇ। ਮੈਂ ਨਹੀਂ ਕਹਿੰਦਾ ਸਾਰੇ ਕਰਪਸ਼ਨ ਖਤਮ ਹੋ ਗਏ ਹੋ। ਪਰ ਬਹੁਤ ਕਟ ਗਈ। ਲੁਧਿਆਣਾ ਹੱਪ ਹੈ ਇੰਡਸਟਰੀ ਦਾ। ਬਹੁਤ سارے ਮੇਰੇ ਦੋਸਤ ਮਿੱਤਰ ਆਏ ਵੀ ਹੋਣਗੇ ਇੰਡਸਟਰੀ ਤੋਂ। ਵੱਡੇ ਵੱਡੇ ਇੰਡਸਟਰੀਅਲ ਜਿਹੜੇ ਹੱਬ ਨੇ ਉਹ ਆ ਰਹੇ ਨੇ ਪਾਲਸੀਆਂ ਸੌਖੀਆਂ ਕਰਤੀਆਂ ਹੁਣ ਤੱਕ ਕਟੋਗੜ 65000 ਕਰੋੜ ਰੁਪਏ ਦੀ ਇਨਵੈਸਟਮੈਂਟ ਆ ਚੁੱਕੀ ਹੈ ਜਿਹੜੀ ਲੱਗ ਚੁੱਕੀ ਹੈ ਉਹਦੇ ਨਾਲ 2 ਲੱਖ 98000 ਮੁੰਡੇ ਕੁੜੀਆਂ ਨੂੰ ਕੰਮਕਾਰ ਮਿਲੂਗਾ ਜੀ 298000 ਨੂੰ ਮੈਂ 3 ਲੱਖ ਵੀ ਕਹਿ ਸਕਦਾ ਸੀ ਪਰ ਨਹੀਂ ਮੈਂ ਉਨੇ ਹੀ ਕਹੂੰਗਾ ਜਿੰਨੇ ਹੁੰਦੇ ਨੇ ਇੱਕ ਨਵੀਂ ਚੀਜ਼ ਕਰ ਰਹੇ ਆ ਪੰਜਾਬ ਵਿੱਚ ਕੱਲ ਨੂੰ ਇੱਕ ਨਵੀਂ ਪੁਲਿਸ ਬਣਾ ਰਹੇ ਆ ਉਹਦਾ ਨਾਮ ਹੈ SSF ਕੱਲ ਨੂੰ ਲਾਂਚ ਕਰ ਰਹੇ ਆ ਪੀਪੀ ਗਰਾਊਂਡ ਚਲੰਗਰ ਚ SSF ਕੋਣ ਹੈ ਸੜਕ ਸੁਰੱਖਿਆ ਫੋਰਸ ਬਹੁਤ ਐਕਸੀਡੈਂਟ ਹੁੰਦੇ ਆ ਜਿੱਤੇ ਆਪਣੇ ਪਿਆਰੇ ਮਾਰੇ ਜਾਂਦੇ ਆ ਜਿੱਥੇ ਮਿੱਤਰ ਪਿਆਰੇ ਮਾਰੇ ਜਾਂਦੇ ਆ ਜਿੱਥੇ ਰਿਸ਼ਤੇਦਾਰ ਦੋਸਤ ਮਿੱਤਰ ਟੱਬਰਾਂ ਦੇ ਟੱਬਰੀ ਖਤਮ ਹੋ ਜਾਂਦੇ ਆ ਇੱਕ ਐਕਸੀਡੈਂਟ ਚ ਬਸ ਇਹ ਗੱਲਾਂ ਬੜੀਆਂ ਮੈਨੂੰ ਦਿਲ ਨੂੰ ਦੁੱਖ ਪਹੁੰਚਾਉਂਦੀਆਂ ਨੇ ਕਿ ਬਚ ਸਕਦੇ ਸੀ ਜੇ ਟਰੱਕ ਖੜਾ ਨਾ ਹੁੰਦਾ ਕਹਿੰਦੇ ਜੀ ਖੜੇ ਟਰੱਕ ਦੇ ਥੱਲੇ ਵੜ ਗਈ ਗੱਡੀ ਪੰਜ ਦੇ ਪੰਜੇ ਮਰ ਗਏ ਨੌਜਵਾਨ ਮਰ ਗਏ ਆ ਰੱਬਾ ਅਸੀਂ ਇੱਕ ਸੜਕ ਸੁਰੱਖਿਆ ਫੋਰਸ ਬਣਾ ਰਹੇ ਹਾਂ ਉਹਨਾਂ ਨੂੰ 129 ਗੱਡੀਆਂ ਤੇ ਉਹਨਾਂ ਨੂੰ ਨਵੀਂ ਵਰਦੀ ਤੇ ਉਹਨਾਂ ਦਾ ਨਵਾਂ ਵਿਧਾਨ ਸਭਾਣ ਬਣਾ ਕੇ ਸੜਕਾਂ ਤੇ ਹੋਣਗੇ ਜੇ 50% ਵੀ ਘਟਾ ਲੈਣਾ 3000 ਪੰਜਾਬੀਆਂ ਦੀਆਂ ਜਾਨਾਂ ਬਚਾਵਾਂਗੇ ਇੱਕ ਸਾਲ ਚ 3000 ਕੱਲ ਨੂੰ ਨਮਸਕਾਰ ਅੱਛਾ ਸਰ ਥੋੜੇ ਸਾਹਮਣੇ ਝਾਕੀ ਨਿਕਲੀ ਉਹ ਸਾਹਮਣੇ ਖੜੀ ਹੈ ਮਾਈ ਭਾਗੋ ਮਾਈ ਭਾਗੋ ਕੌਣ ਸੀ ਮਾਈ ਭਾਗੋ ਪਹਿਲੀ ਸਿੱਖ ਵਾਰੀਅਰ ਸੀ ਜਿਵੇਂ ਆਪਾਂ ਛਾਂਸੀ ਦੀ ਰਾਣੀ ਵਾਲੇ ਪੜਦੇ ਆ ਇਦਾਂ ਹੀ ਮਾਈ ਭਾਗੋ ਨਾਰੀ ਸ਼ਕਤੀ ਦਾ ਪ੍ਰਤੀਕ ਮਾਈ ਭਾਗੋ ਦੇ ਨਾਂ ਤੇ ਕੁੜੀਆਂ ਨੂੰ ਫੌਜ ਵਿੱਚ ਭਰਤੀ ਕਰਨ ਵਾਸਤੇ ਟ੍ਰੇਨਿੰਗ ਸੈਂਟਰ ਹੈ ਮੁਹਾਲੀ ਦੇ ਵਿੱਚ ਹੁਣ ਭਾਵੇਂ ਸਬ ਇੰਸਪੈਕਟਰ ਹੋਣ ਐਸ ਡੀਓ ਹੋਣ ਕੁੜੀਆਂ ਕੁੜੀਆਂ ਮੈਰਿਟ ਦੇ ਵਿੱਚ ਆਉਂਦੀਆਂ ਨੇ ਤੇ ਕੁੜੀਆਂ ਨੂੰ ਫਿਰ ਬੁਲਾਇਆ ਜਾਂਦਾ ਕਰੋ ਆ ਹੁਣ ਪਿੱਛੇ ਜੇ ਆਮ ਤੌਰ ਤੇ ਕੁੜੀਆਂ ਨੂੰ ਕਿਹਾ ਜਾਂਦਾ ਜੰਮਣ ਵੇਲੇ ਯਾ ਰੱਬ ਨੇ ਰੱਬ ਨੇ ਕੋਈ ਪੁਰਾਣੇ ਜਨਮ ਦੇ ਤੇਰੇ ਪਾਪ ਚੀ ਤਾਂ ਤੇਰੇ ਘਰੇ ਤੀ ਜੰਪੀ ਨਹੀਂ ਪਤਾ ਨਹੀਂ ਹੋਦਾ ਆ ਮੰਡੀ ਗਵਿੰਦਗੜ੍ਹ ਕੋਲ ਇੱਕ ਪਿੰਡ ਆ ਦੋ ਸੱਕੀਆਂ ਪਹਿਣਾ ਜੋੜੀਆਂ ਜੋੜੀਆਂ ਪਹਿਣਾ ਜੱਜ ਬਣ ਗਏ ਆ ਜੀ ਜਦੋਂ ਪਹਿਲਾਂ ਕਹਿੰਦੇ ਸੀ ਇਹ ਤਾਂ ਪੱਥਰ ਮੱਥੇ ਮਾਰਿਆ ਹੁਣ ਉਹੀ ਉਹੀ ਬੰਦੇ ਮਠਾਈ ਤੇ ਗਾਜਰ ਪਾਕ ਦੇ ਡੰਬੇ ਲੈ ਕੇ ਆ ਰਹੇ ਨੇ ਸਾਡੀਆਂ ਧੀਆ ਜਿਹੜੀਆਂ ਨੇ ਬਹੁਤ ਕੁਝ ਕਰ ਸਕਦੀਆਂ ਨੇ ਮੌਕਾ ਤਾਂ ਦਿਓ ਨਾ ਮੈਂ ਇੱਕ ਹੋਰ ਇੱਕ ਨਿੱਜੀ ਅਨਾਊਂਸਮੈਂਟ ਕਰਨੀ ਚਾਹੁੰਦਾ ਹੈਗੀ ਸੋਸ਼ਲ ਐ ਮੇਰੇ ਘਰੇ ਵੀ ਖੁਸ਼ੀ ਆਉਣ ਵਾਲੀ ਹੈ ਮਾਰਚ ਦੇ ਮਹੀਨੇ ਮਾਰਚ ਦੇ ਮਹੀਨੇ ਮੇਰੀ ਪਤਨੀ ਡਾਕਟਰ ਗੁਰਪ੍ਰੀਤ ਕੌਰ 7ਵੇਂ ਮਹੀਨੇ ਦੀ ਪ੍ਰੈਗਨੈਂਟ ਹੈ ਪਰ ਤੁਹਾਨੂੰ ਜਾਣ ਕੇ ਖੁਸ਼ੀ ਵੀ ਹੋਊਗੀ ਹੈਰਾਨੀ ਵੀ ਹੋਊਗੀ ਕਿ ਅਸੀਂ ਅਜੇ ਤੱਕ ਇਹ ਨਹੀਂ ਪਤਾ ਕੀਤਾ ਕਿ ਮੁੰਡਾ ਹੈ ਜਾਂ ਕੁੜੀ ਹੈ ਔਰ ਕਰਨਾ ਵੀ ਨਹੀਂ ਕਰਨਾ ਵੀ ਨਹੀਂ بس ਜਿਹੜਾ ਆਵੇ ਤੰਦਰੁਸਤ ਆਵੇ ਬੱਚਾ ਆਵੇ ਤੰਦਰੁਸਤ ਆਵੇ ਤੰਦਰੁਸਤੀ ਸਭ ਤੋਂ ਵੱਡੀ ਨਿਆਮਤ ਹੈ ਕੁਦਰਤ ਦੀ ਮੁੰਡਿਆਂ ਕੁੜੀਆਂ ਦੇ ਚੱਕਰਾਂ 'ਚ ਕਿੱਥੇ ਪੈ ਗਏ ਆ ਨਾ ਜੋ ਵੀ ਆਵੇ ਤੰਦਰੁਸਤ ਆਵੇ بس ਇਹੀ ਦੁਆ ਕਰਾਂਗੇ ਤੁਸੀਂ ਵੀ ਇੰਹੀਂ ਕਰਿਓ ਜਿੰਨੇ ਵੀ ਇਸ ਵਕਤ ਬੰਦੇ ਮੈਨੂੰ ਦੁਨੀਆ ਪਰ ਸੁਣ ਰਹੇ ਨੇ ਇਹ ਨਾ ਚੱਕਰਿਆ ਕਰੋ ਮੁੰਡਾ ਹੈ ਜਾਂ ਕੁੜੀ ਹੈ ਨਾ ਕੀ ਪਤਾ ਕੌਣ ਕਿਹੜੇ ਭਾਗ ਲੈ ਕੇ ਜੰਪੇ ਕੀ ਕਿਆ ਪਤਾ ਕਿਸ ਭੇਸ ਮੇ ਨਾਰਾਇਣ ਮਿਲ ਜਾਏ ਕੀ ਬਤਾਉਂਦਾ ਰੱਬ ਕਿਹੜੇ ਰੰਗਾਂ ਚ ਰਾਜੀ ਹੈ ਸੋਇਸ ਕਰਕੇ ਨਾਰੀ ਸ਼ਕਤੀ ਦਾ ਜਿਹੜਾ ਸਾਡਾ ਪੰਜਾਬ ਸਰਕਾਰ ਦਾ ਸੰਕਲਪ ਹੈ ਉਹ ਬਹੁਤ ਵੱਡੇ ਲੈਵਲ ਤੇ ਚੱਲੂਗਾ ਬਾਕੀ ਨਹਿਰਾਂ ਦਾ ਪਾਣੀ ਕੱਸਿਆਂ ਦਾ ਪਾਣੀ 20 25 25 ਸਾਲ ਬਾਅਦ ਮੈਨੂੰ ਰੋਜ਼ ਵੀਡੀਓ ਆ ਜਾਂਦੀਆਂ ਭਾਈ ਜੀ 25 ਸਾਲ ਬਾਅਦ ਪਾਣੀ ਦੇਖਿਆ ਐਸ ਕੱਸੀ ਚ ਐਸ ਅੰਡਰਲਾਈਨ ਜਿਹੜੀਆਂ ਪਾਈਪਾਂ ਪਾ ਰਹੇ ਆ ਅੰਡਰਗਰਾਉਂਡ ਇਹ ਹੋਊਗਾ ਸਾਡਾ ਸੂਬਾ ਨੰਬਰ 1 ਸੀ ਤੇ ਨੰਬਰ 1 ਬਣੂਗਾ ਕਿਉਂਕਿ ਸੱਚੀ ਨੀਅਤ ਨਾਲ ਕੰਮ ਕਰ ਰਹੇ ਆਂ ਇਮਾਨਦਾਰੀ ਨਾਲ ਕੰਮ ਕਰ ਰਹੇ ਆਂ ਆਓ ਜਿਹੜੀ ਮੇਰੀ ਪੀੜ੍ਹੀ ਬੈਠੀ ਹੈ ਨਾ ਮੇਰੇ ਮੂਰੇ ਮੈਨੂੰ ਇਹਨਾਂ ਦੀ ਇਹਨਾਂ ਦੀ ਜ਼ਿਆਦਾ ਫਿਕਰ ਹੈ ਮੈਨੂੰ ਨੈਕਸਟ ਇਲੈਕਸ਼ਨ ਦੀ ਫਿਕਰ ਨਹੀਂ ਮੈਨੂੰ ਨੈਕਸਟ ਜਨਰੇਸ਼ਨ ਦੀ ਫਿਕਰ ਹੈ ਆ ਬੈਠੀ ਹੈ ਮੇਰੇ ਮੂਰੇ ਨੈਕਸਟ ਜਨਰੇਸ਼ਨ ਇਹਨਾਂ ਨੂੰ ਪੜਾ ਲਈਏ ਇਹਨਾਂ ਨੂੰ ਯੂਪੀਐਸਸੀ ਇਹਨਾਂ ਨੂੰ ਹਾਈ ਲੈਵਲ ਦੀ ਪੜ੍ਹਾਈ ਕਰਾ ਲਈਏ ਇਹ ਜੋਬ ਸੀਕਰਸ ਨਾ ਬਣਨ ਜੋਬ ਪ੍ਰੋਵਾਈਡਰਸ ਬਣਨ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਮੈਂ ਚਾਹਨਾ ਸੱਚੇ ਦਿਲੋਂ ਪੰਜਾਬ ਦੇ ਮੁੰਡੇ ਕੁੜੀਆਂ ਨੌਕਰੀਆਂ ਮੰਗਣ ਵਾਲੇ ਨਾ ਬਣਨ ਨੌਕਰੀਆਂ ਵੰਡਣ ਵਾਲੇ ਬਣਨ ਵੰਡਣ ਖੋਲੋ ਫੈਕਟਰੀਆਂ ਕਰੋ ਸਟਾਰਟਅਪ ਕਰੋ ਨਵੇਂ-ਨਵੇਂ ਚੀਜ਼ ਸਰਕਾਰ ਤੁਹਾਡੇ ਨਾਲ ਖੜੂਗੀ ਫਿਰ ਮੇਰਾ ਕੰਮ ਅੱਧਾ ਰਹੇਗਾ ਮੇਰਾ ਕੀ ਕੰਮ ਰਹੇਗਾ ਫਿਰ ਜਦੋਂ ਦੁਨੀਆ ਹੀ ਖੁਸ਼ ਆ ਜਦੋਂ ਜਨਤਾ ਹੀ ਖੁਸ਼ ਆ ਫਿਰ ਫਿਰ ਮੁੱਖ ਮੰਤਰੀ ਦਾ ਕੰਮ ਕੀ ਰਹੇਗਾ ਜਦੋਂ ਜਨਤਾ ਖੁਸ਼ ਹੀ ਹੋ ਗਈ ਸਾਰੀ ਮੈਂ ਤਾਂ ਫਿਰ ਵੈਸੇ ਉਹੀ ਗੇੜਾ ਗੁੜਾ ਮਾਰਨ ਆ ਜਾਆ ਕਰੂੰ ਤੁਹਾਡੇ ਕੋਲੇ ਨਹੀਂ ਤਾਂ ਇਹਨਾਂ ਨੇ ਜਾਣ ਬੁੱਝ ਕੇ ਗਰੀਬ ਰੱਖੇ ਹੋਏ ਆ ਇਹਨਾਂ ਨੇ ਜਾਣ ਬੁੱਝ ਕੇ ਅਨਪੜ ਰੱਖੇ ਹੋਏ ਆ ਇਹਨਾਂ ਨੇ ਜਾਣ ਬੁੱਝ ਕੇ ਨੌਕਰੀਆਂ ਤੋਂ ਬਾਂਝੇ ਰੱਖੇ ਹੋਏ ਆ ਤਾਂ ਕਿ ਸਾਡੇ ਘਰਾਂ ਮੂਰੇ ਆਉਣ ਸਾਡੇ ਘਰਾਂ ਮੂਰੇ ਆ ਕੇ ਹੱਥ ਬੰਨਣ ਹਾਥ ਬੰਨਣ ਵਾਲਾ ਕਲਚਰ ਖਤਮ ਕਰਨਾ ਚਾਹੁੰਦਾ ਤੁਹਾਡਾ ਪੁੱਤਾਂ ਤੁਹਾਡਾ ਭਰਾ ਹੱਥ ਬੰਨਣ ਵਾਲਾ ਕਲਚਰ ਖਤਮ ਕਰਨਾ ਚਾਹੁੰਦਾ ਪੰਜਾਬੀ ਹੱਥ ਬੰਦੇ ਨਹੀਂ ਪੰਜਾਬੀ ਹੱਥ ਐ ਚੱਕਦੇ ਆ ਭਗਤ ਸਿੰਘ ਦਾ ਕਦੇ ਵੀ ਬੁੱਤ ਦੇਖੋਗੇ ਐ ਹੁੰਦਾ ਐ ਔਰ ਹਲਵਾਰੇ ਵਾਲਾ 에ਰਪੋਰਟ ਚੱਲੂਗਾ ਨਾਮ ਕੀ ਰੱਖਿਆ ਕਰਤਾਰ ਸਿੰਘ ਸਰਾਬਾ 에ਰਪੋਰਟ ਰੱਖਿਆ ਦਾ ਨਾ ਮੁਹਾਲੀ ਵਾਲੇ 에어ਪੋਰਟ ਦਾ ਨਾਮ ਕੀ ਰੱਖਿਆ? ਸ਼ਹੀਦ ਭਗਤ ਸਿੰਘ ਇੰਟਰਨੈਸ਼ਨਲ 에어ਪੋਰਟ ਰੱਖਿਆ ਦਾ ਨਾਮ। ਥਰਮਲ ਪਲਾਂਟ ਖਰੀਦਿਆ ਪੰਜਾਬ ਸਰਕਾਰ ਨੇ ਪ੍ਰਾਈਵੇਟ ਗੋਇੰਦਵਾਲ ਸਾਹ ਵਾਲਾ ਜੀਵੀ ਕੇ ਕੰਪਨੀ ਹੁੰਦੀ ਸੀ ਇੱਕ। ਉਹਨਾਂ ਤੋਂ ਚੱਲਦਾ ਨਹੀਂ ਸੀ। ਉਹਨੂੰ ਕੋਲਾ ਮਹਿੰਗਾ ਪੈਂਦਾ ਸੀ। ਸਾਨੂੰ ਕੋਲਾ ਸਸਤਾ ਪੈਂਦਾ ਹੈ। ਤੇ ਉਹਦਾ ਨਾਮ ਕੀ ਰੱਖਿਆ? ਬਾਬਾ ਅਮਰਦਾਸ ਥਰਮਲ ਪਲਾਂਟ। ਕਿਉਂਕਿ ਗੁਰੂ ਅਮਰਦਾਸ ਜੀ ਤੀਜੀ ਪਾਸ਼ਾਹੀ ਸਾਰੀ ਜ਼ਿੰਦਗੀ ਗੋਇੰਦਵਾਲ ਸਾਹਿਬ ਲੱਗੀ ਉਹਨਾਂ ਨੇ ਉੱਥੇ ਸੱਤੀ ਪਰথা ਖਤਮ ਕੀਤੀ ਸੀ ਤੇ ਲੰਗਰ ਦੀ ਪਰথা ਸ਼ੁਰੂ ਕੀਤੀ ਸੀ ਕਿਸੇ ਨੇ ਦੇਖਿਆ ਹੀ ਨਹੀਂ ਪਹਿਲਾਂ ਅਸੀਂ ਉਹਨਾਂ ਦੇ ਨਾਂ ਤੇ ਥਰਮਲ ਪਲਾਂਟ ਖੋਲ ਰਹੇ ਹਾਂ ਬਿਜਲੀ ਦਾ ਪਲਾਂਟ ਖੋਲ ਰਹੇ ਹਾਂ ਲੋਕਾਂ ਦੇ ਘਰਾਂ 'ਚ ਗੁਰੂ ਅਮਰਦਾਸ ਦੀ ਚਾਨਣ ਆਊਗਾ ਗੁਰੂ ਅਮਰਦਾਸ ਦੀ ਜੋਤੀ ਜਗੂਗੀ ਸੋ ਅੱਜ मैं किसी विरोधी पार्टी के किसी बंदे बारे कुछ नहीं कहूंगा क्योंकि वो तो है ही नहीं मैं क्यों कह भी जो लोग कहें लोग मैं कहते क्या बारे क्यों बोलता हूं जो है तो ही नहीं तो मैं तो सिर्फ थोनू कहूंगा हैप्पी रिपब्लिक डे और एक गल होर कहूंगा कि लोगों को अक्सर कहते सुना है जिंदा रहे तो फिर मिलेंगे لیکن اس دل نے کہا ہے ملتے رہیں تو زندہ رہیں گے رام مندر بنیا अयोध्या ਸਾਰਿਆਂ ਨੂੰ জানা ਚਾਹੀਦਾ ਸਾਡੀਆਂ ਦੀਵਾਲੀਆਂ ਸਾਡੇ ਦਸਹਰੇ ਸਾਡੀਆਂ ਲੋੜੀਆਂ ਸਾਡੀਆਂ ਵਿਸਾਖੀਆਂ ਸਾਂਝੀਆਂ ਨੇ رمضان رمضان میں ایک کسی سی ڈی ਦੇ ਵਿੱਚ ਗੱਲ ਕਹੀ ਸੀ ਰਮਜ਼ਾਨ ਨੂੰ ਕਿਹਾ ਜਾਂਦਾ ਹੈ ਕਿ ਮੁਸਲਮਾਨਾਂ ਦਾ ਤਿਉਹਾਰ ਹੈ ਰਮਜ਼ਾਨ ਅੰਗਰੇਜ਼ੀ ਚ ਕਿਵੇਂ ਲਿਖਿਆ ਜਾਂਦਾ ਆਰ ਏ ਐਮ ਜ਼ੈ ਡੀ ਐਨ ਪਹਿਲੇ ਤਿੰਨ ਅੱਖਰ ਕੀ ਨੇ ਆਰ ਏ ਐਮ ਰਾਮ ਜਾਨੀ ਕਿ ਤਿਉਹਾਰ ਮੁਸਲਮਾਨਾਂ ਦਾ ਪਰ ਰਾਮ ਦਾ ਨਾਮ ਉਹਦੇ ਵਿੱਚ ਹੈ ਕਹਿੰਦੇ ਜੀ ਦੀਵਾਲੀ ਹਿੰਦੂਆਂ ਦਾ ਤਿਉਹਾਰ ਹੈ ਦੀਵਾਲੀ ਕਿਵੇਂ ਲਿਖੀ ਜਾਂਦੀ ਹੈ ਡੀ ਆਈ ਡਬਲਯੂ ਏ ਐਲ ਆਈ ਆਖਰੀ ਤਿੰਨ ਅੱਖਰ ਕੀ ਨੇ ਏ ਐਲ ਆਈ ਅਲੀ ਅਲੀ ਕੌਣ ਹੈ ਮੁਸਲਮਾਨਾਂ ਦਾ ਗੁਰੂ ਹੈ ਉਹ ਸਾਡੇ ਤਾਂ ਤਿਹਾਰਾਂ ਜਿੱਕ ਦੂਜਾਂ ਦੇ ਇਸ਼ਟਾਂ ਦੇ ਦੇਵਤਿਆਂ ਦੇ ਨਾਮ ਨੇ ਸਾਨੂੰ ਕਿਵੇਂ ਵੱਖ ਕਰ ਲੋਗੇ ਕਿ ਆਹ ਤਿਹਾਰੇ ਦਾ ਆਹ ਤਿਹਾਰੇ ਦਾ ਕਦੇ ਵੀ ਨਹੀਂ ਕਰ ਸਕਦੇ ਸਾਰੇ ਜਾ ਕੇਓ ਤੀਰਥ ਯਾਤਰਾ ਸ਼ੁਰੂ ਕੀਤੀ ਹੋਈ ਆ ਪੰਜਾਬ ਸਰਕਾਰ ਨੇ ਬਜ਼ੁਰਗਾਂ ਨੂੰ ਲੈ ਕੇ ਜਾਓ ਜਿੱਥੇ ਜਾਣਾ ਚਾਹੁੰਦੇ ਆ ਹਾਂ ਥੋੜੇ ਜਿਹਾ ਇਹਨਾਂ ਨੇ ਰੇਲਵੇ ਰੂਲ ਦੇ ਤਾਂ ਪੰਗਾ ਪਾਤਾ ਸੀ ਹੁਣ ਮੰਨ ਗਏ ਜਿੱਥੇ ਜਾਣਾ ਚਾਹੁੰਦੇ ਹੋ ਜਾ ਕੇ ਆਓ ਜੇ ਨਿੰਮ ਪੂਜ ਕੇ ਕਿਸੇ ਨੂੰ ਜਾਂ ਤਾਲੀ ਪੂਜ ਕੇ ਸੰਤੁਸ਼ਟੀ ਮਿਲਦੀ ਹੈ ਮੈਨੂੰ ਕੋਈ ਹੱਕ ਨਹੀਂ ਕਿ ਮੈਂ ਉਸ ਬੰਦੇ ਨੂੰ ਕਹਾਂ ਕਿ ਤੇਰੇ ਨਿੰਮ ਤੇ ਟਾਲੀ ਦੀ ਜਗ੍ਹਾ ਤੇ ਮੇਰੀ 베ਰੀ ਜਾਂ ਮੇਰਾ ਸਫੈਦਾ ਜਿਹੜਾ ਉਹ ਜ਼ਿਆਦਾ ਪੂਜਣ ਯੋਗ ਐ ਮੈਨੂੰ ਕੋਈ ਹੱਕ ਨਹੀਂ ਜਿੱਥੋਂ ਜਿਹਨੂੰ ਤੁਸੀ ਮਿਲਦੀ ਐ ਮਿਲ ਲੋ ਧਰਮ ਦੀ ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਹੋਇਆ ਧਰਮ ਦੀ ਜਾਤੀ ਦੀ ਰਾਜਨੀਤੀ ਨਹੀਂ ਕਰਨੀ ਰਾਜਨੀਤੀ ਕਰਨੀ ਐ ਕੰਮ ਦੀ ਬਿਜਲੀ ਫ੍ਰੀ 90% ਕਰਾਂ ਨੂੰ ਥਰਮਲ ਪਲਾਂਟ ਖਰੀਦ ਲੈ ਨੌਕਰੀਆਂ ਦੇਈ ਜਾਂਦੇ ਆ ਹਸਪਤਾਲ ਬਣੇ ਜਾਂਦੇ ਆ ਇੰਡਸਟਰੀ ਆਈ ਜਾਂਦੀ ਐ ਔਰ ਕੋਈ ਕਰਾਪਸ਼ਨ ਨਹੀਂ ਸਭ ਤੋਂ ਵੱਡੀ ਗੱਲ ਐ ਕਿ ਮੇਰੇ ਵੱਲੋਂ ਤੁਹਾਨੂੰ ਇਹ ਯਕੀਨ ਮੇਰੇ ਤੇ ਯਕੀਨ ਜੋ ਰੱਖਿਆ ਹੋਇਆ ਬਸ ਇਦਾਂ ਹੀ ਕਾਇਮ ਰੱਖਿਓ ਮੈਂ ਇਕੱਲੇ ਨੂੰ ਸਾਰਿਆਂ ਵਾਲੀ ਕਬੱਡੀ ਪਾ ਰੱਖੀ ਐ ਜੋ ਮਰਜੀ ਮੇਰੇ ਬਾਰੇ ਬੋਲੀ ਜਾਣ ਮੈਨੂੰ ਓਨਾ ਚਿਰ ਕੋਈ ਫਿਕਰ ਨਹੀਂ ਜਿੰਨਾ ਚਿਰ ਤੁਸੀਂ ਮੇਰੇ ਨਾਲ ਹੋ ਦੱਸਦੀ ਕਿ ਸੂਬੇ ਭਰ ਦੇ ਵਿੱਚ 20 ਵੱਖ-ਵੱਖ ਲੀਡਰਾਂ ਵੱਲੋਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕੌਮੀ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਗਈ ਹੈ ਪਟਿਆਲਾ ਦੇ ਵਿੱਚ ਪੰਜਾਬ ਦੇ ਰਾਜਪਾਲ ਬਨਵਾਰੀ لال ਪ੍ਰੋਹਿਤ ਹੋਰਾਂ ਵੱਲੋਂ ਕੌਮੀ ਝੰਡਾ ਲਹਿਰਾਇਆ ਗਿਆ ਤੇ ਦੂਜੇ ਪਾਸੇ ਲੁਧਿਆਣਾ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਪਹੁੰਚੇ ਪ੍ਰੇਡ ਤੋਂ ਸਲਾਮੀ ਲਈ ਨਿਡਰ ਹਾਂ ਨਿਰਪੱਖ ਰਹਿਾਂਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਹੋਣਗੇ ਹਕੂਮਰਾਨਾਂ ਨੂੰ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ ਫੁੱਲਾਂਗੇ ਅੰਦਰੂਨੀ ਰਾਜ ਬਣਾਗੇ ਬੁਲੰਦ ਆਵਾਜ਼ ਖੇਤ ਸਿੱਖਿਆ ਸਿਹਤ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਨਾਲ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਗੱਲਬਾਤਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਚਾ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਹੈ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ ਧਰਮ ধরੋਹਰ ਸਿਹਤ ਅਹ ਸੰਸਕ੍ਰਿਤੀ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਹਿਬ D5 ਚੈਨਲ ਪੰਜਾਬੀ ਆਪਣੀ ਧਰਤੀ ਆਪਣੇ ਲੋਕ ਸਸ਼ੀਕਾਲ ਜੀ ਮੈਂ ਹਕੁਲ ਰਾਜ ਹੁੰਦਾਵਾ ਤੇ ਤੁਸੀਂ ਦੇਖ ਰਹੇ ਹੋ D5 ਚੈਨਲ ਪੰਜਾਬੀ ਜਿਹੜਾ ਲਾਂਚ ਹੋ ਚੁੱਕਿਆ ਹੈ ਕਨ ਕੈਨੇਡਾ ਵਿੱਚ